ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਕੋਲ ਕੁਝ ਸਿੱਖ ਆਏ। ਉਹਨਾਂ ਦੇ ਮਨ ਵਿੱਚ ਇਸਤਰੀ ਪ੍ਰਤੀ ਕੁਝ ਪ੍ਰਸ਼ਨ ਸਨ। ਉਹਨਾਂ ਨੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਸਾਨੂੰ ਇਸਤਰੀ ਤੇ kaam vasna ਬਾਰੇ ਕੁਝ ਚਾਨਣਾ ਪਾਓ। ਗੁਰੂ ਸਾਹਿਬ ਨੇ ਉਹਨਾਂ ਦੇ ਪ੍ਰਸ਼ਨ ਸੁਣ ਕੇ ਕਿਹਾ ਕਿ ਹੇ ਸਿੱਖੋ, ਇਹ ਜੋ ਜਗਤ ਹੈ, ਪਹਿਲਾਂ ਇਸ ਦੀ ਪਕੜ ਨੂੰ ਤੁਸੀਂ ਛੱਡੋ ਤੇ ਦੂਸਰਾ ਇਸਤਰੀ, ਪੁੱਤਰ, ਘਰ, ਧਨ, ਇਹਨਾਂ ਦਾ ਤੁਸੀਂ ਮੋਹ ਛੱਡੋ ਤੇ ਤੀਸਰਾ ਇਹ ਹੈ ਕਿ ਜੋ ਵਿਸ਼ੇ ਵਿਕਾਰ ਹਨ, ਇਹਨਾਂ ਨੂੰ ਜ਼ਹਿਰ ਜਾਣ ਕੇ ਇਹਨਾਂ ਨੂੰ ਛੱਡੋ ਤੇ ਚੌਥਾ ਹੈ ਰਾਗ, ਪ੍ਰੇਮ ਤੇ ਦਵੈਸ਼, ਇਹਨਾਂ ਨੂੰ ਦੁੱਖ ਦਾ ਕਾਰਨ ਜਾਣ ਕੇ ਤੁਸੀਂ ਛੱਡਣਾ ਕਰੋ। ਜੋ ਲੋਕ ਇਸਤਰੀ ਨੂੰ ਬਹੁਤ ਪਿਆਰੀ ਜਾਣ ਕੇ ਦਿਨ ਰਾਤ ਉਸ ਨਾਲ ਪ੍ਰੇਮ ਕਰਦੇ ਹਨ, ਉਹ ਮਾਨੋ ਖੋਟੀ ਮੱਤ ਵਾਲੇ ਹਨ ਤੇ ਬਹੁਤ ਵੱਡੇ ਮੂਰਖ ਹਨ। ਮਾਨੋ ਉਹਨਾਂ ਨੇ ਸੰਸਾਰ ਵਿੱਚ ਵਿਅਰਥ ਹੀ ਸਰੀਰ ਧਾਰਨ ਕੀਤਾ ਹੋਇਆ ਹੈ, ਕਿਉਂਕਿ ਜੋ ਇਸਤਰੀ ਦਾ ਸਰੀਰ ਹੈ ਉਸ ਦੇ ਵਿੱਚ ਕੋਈ ਵੀ ਚੰਗੀ ਚੀਜ਼ ਨਹੀਂ ਹੈ। ਸਿੱਖਾਂ ਨੇ ਪੁੱਛਿਆ ਕਿ ਫਿਰ ਕੀ ਚੀਜ਼ ਹੈ? ਤਾਂ ਗੁਰੂ ਸਾਹਿਬ ਨੇ ਕਥਨ ਕੀਤਾ ਕਿ ਇੱਕ ਤਾਂ ਉਹਦੇ ਵਿੱਚ ਹੱਡੀਆਂ ਹਨ, ਦੂਸਰਾ ਉਸਦੇ ਸਰੀਰ ਵਿੱਚ ਮਾਸ ਹੈ, ਤੀਸਰਾ ਲਹੂ ਹੈ ਤੇ ਮਾਸ ਖਲੜੀ ਹੈ ਔਰ ਸਿਰ ਤੋਂ ਲੈ ਕੇ ਪੈਰ ਤੱਕ, ਅੰਗੂਠੇ ਤੱਕ ਇਹ ਇਸਤਰੀ ਪਾਪਾਂ ਨਾਲ ਭਰੀ ਹੋਈ ਹੈ। ਇਸ ਵਿੱਚ ਕੋਈ ਚੰਗਾ ਗੁਣ ਨਹੀਂ ਹੈ ਤੇ ਸਰੀਰ ਹਰ ਵਕਤ ਗੰਦਾ ਰਹਿੰਦਾ ਹੈ। ਭਾਵ ਕਿ ਬਹੁਤੀਆਂ ਇਸਤਰੀਆਂ ਐਸੀਆਂ ਹਨ ਜੋ ਹਰ ਸਮੇਂ ਸਰੀਰ ਨੂੰ ਗੰਦਾ ਰੱਖਦੀਆਂ ਹਨ, ਸਾਫ਼ ਰਹਿਣ ਦਾ ਕੋਈ ਖਿਆਲ ਨਹੀਂ ਕਰਦੀਆਂ। ਐਸੀਆਂ ਇਸਤਰੀਆਂ ਨੂੰ ਅੱਗ ਦੇ ਸਮਾਨ ਜਾਣ ਕੇ ਉਹਨਾਂ ਨੂੰ ਸਾਨੂੰ ਦੂਰ ਤਿਆਗਣਾ ਚਾਹੀਦਾ ਹੈ। ਜਿਹੜੀਆਂ ਇਸਤਰੀਆਂ ਚੰਗੇ ਚਾਲ ਚੱਲਣ ਤੋਂ ਬਿਨਾਂ ਹਨ, ਉਹਨਾਂ ਦੀ ਬਾਬਤ ਗੁਰੂ ਜੀ ਫਰਮਾਉਂਦੇ ਹਨ ਕਿ ਉਹ ਸੱਪ ਦੇ ਸਮਾਨ ਹਨ। ਸੱਪ ਦੀ ਜ਼ਹਿਰ ਤਾਂ ਡੰਗ ਮਾਰਿਆਂ ਹੀ ਚੜ੍ਹਦੀ ਹੈ, ਪਰ ਇਸਤਰੀ ਜਿਹੜੀ ਹੈ ਇਸ ਨੂੰ ਯਾਦ ਕੀਤਿਆਂ ਹੀ ਜ਼ਹਿਰ ਚੜ੍ਹ ਜਾਂਦੀ ਹੈ। ਉਹ ਜ਼ਹਿਰ ਕਿਹੜੀ ਹੈ? ਉਹ ਹੈ kaam vasna ਦੀ ਜ਼ਹਿਰ, ਜਿਸ ਕਰਕੇ ਗਿਆਨ, ਧਿਆਨ ਤੇ ਪ੍ਰਾਣ ਇਹ ਤਿੰਨਾਂ ਨੂੰ ਹੀ ਮੁੱਢ ਤੋਂ ਹੀ ਨਾਸ ਕਰ ਦਿੰਦੀ ਹੈ। ਜਿਹੜਾ ਕਾਮੀ ਪੁਰਸ਼ ਹੁੰਦਾ ਹੈ ਉਹ ਗਿਆਨ ਧਿਆਨ ਦੋਨਾਂ ਨੂੰ ਹੀ ਭੁੱਲ ਜਾਂਦਾ ਹੈ ਔਰ ਮੈਥਨ ਕਰਨ ਨਾਲ ਜਿਹੜੇ ਬੰਦੇ ਦੇ ਸਵਾਸ ਹੁੰਦੇ ਹਨ ਉਹ ਜਲਦੀ ਖਤਮ ਹੁੰਦੇ ਹਨ, ਜਿਸ ਕਰਕੇ ਉਸ ਦੀ ਉਮਰ ਘਟਦੀ ਹੈ। ਬਾਬਾ ਫਰੀਦ ਜੀ ਨੇ ਆਪਣੇ ਸ਼ਲੋਕਾਂ ਵਿੱਚ ਵੀ ਐਸੀਆਂ ਇਸਤਰੀਆਂ ਬਾਰੇ ਕਥਨ ਕੀਤਾ ਹੈ। ਫਰੀਦਾ ਏ ਵਿਸ ਗੰਦਲਾ, ਧਰੀਆਂ ਖੰਡ ਲਿਬਾੜ, ਇੱਕ ਰਹਿੰਦੇ ਰਹਿ ਗਏ, ਇੱਕ ਰਾਧੀ ਗਏ ਉਜਾੜ।
ਫਰੀਦ ਜੀ ਕਥਨ ਕਰਦੇ ਹਨ ਕਿ ਇਹ ਜ਼ਹਿਰ ਦੀਆਂ ਗੰਦਲਾਂ ਖੰਡ ਨਾਲ ਲਬੇੜ ਕੇ ਰੱਖੀਆਂ ਹੋਈਆਂ ਹਨ। ਜੋ ਇਹਨਾਂ ਦੀ ਸੰਗਤ ਕਰਦਾ ਹੈ ਉਹ ਸਦਾ ਹੀ ਭਟਕਦਾ ਰਹਿੰਦਾ ਹੈ। ਛੱਜੂ ਭਗਤ ਜੀ ਕਥਨ ਕਰਦੇ ਹਨ ਕਿ ਹੇ ਮਨੁੱਖ, ਅਸਲੀ ਇਸਤਰੀ ਤਾਂ ਕੀ ਦੇਖਣੀ ਹੈ, ਜੋ ਕਾਗਜ਼ਾਂ ਦੀ ਬਣੀ ਹੋਈ ਇਸਤਰੀ ਦੀ ਫੋਟੋ ਹੈ ਉਸ ਨੂੰ ਵੀ ਤੂੰ ਦੇਖਿਆ ਨਾ ਕਰ, ਕਿਉਂਕਿ ਉਹ ਵੀ ਨਾਸ ਕਰ ਦਿੰਦੀ ਹੈ। ਇਸਤਰੀ ਦੀ ਫੋਟੋ ਦੇਖ ਕੇ ਮਨ ਵਿਕਾਰੀ ਹੋ ਜਾਂਦਾ ਹੈ। ਕਈ ਇਸਤਰੀਆਂ ਮਨੁੱਖ ਦੇ ਚੰਗੇ ਗੁਣਾਂ ਨੂੰ ਵੀ ਨਾਸ ਕਰ ਦਿੰਦੀਆਂ ਹਨ। ਇਹ ਪੁੰਨਾਂ ਨੂੰ ਨਾਸ ਕਰਨ ਵਾਸਤੇ ਆਰੀ ਦੇ ਸਮਾਨ ਹਨ। ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਨੇ ਹਰ ਇਸਤਰੀ ਬਾਰੇ ਇਹ ਨਹੀਂ ਲਿਖਿਆ। ਕਈ ਇਸਤਰੀਆਂ ਵਿੱਚ ਬਹੁਤ ਚੰਗੇ ਗੁਣ ਹੁੰਦੇ ਹਨ, ਉਹ pativarta ਹੁੰਦੀਆਂ ਹਨ, ਜਿਨ੍ਹਾਂ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਉਹਨਾਂ ਬਾਰੇ ਗੁਰੂ ਜੀ ਇਹ ਕਥਨ ਨਹੀਂ ਕਰਦੇ। ਉਹਨਾਂ ਤੇ ਮਹਾਰਾਜ ਜੀ ਦੀ ਕਿਰਪਾ ਹੁੰਦੀ ਹੈ, ਜਿਹੜੇ ਆਪਣੇ ਪਤੀ ਦੇ ਕਹੇ ਅਨੁਸਾਰ ਚੱਲਦੀਆਂ ਹਨ ਤੇ ਦੂਸਰੇ ਗੈਰ ਮਰਦ ਵੱਲ ਉਹ ਕਦੇ ਨਹੀਂ ਦੇਖਦੀਆਂ। ਧੰਨ ਹਨ ਐਸੀਆਂ ਇਸਤਰੀਆਂ। ਪਰ ਜਿਹੜੀਆਂ ਮਾੜੀਆਂ ਹਨ ਉਹ ਪਾਪਾਂ ਦੇ ਪੈਦਾ ਕਰਨ ਵਾਸਤੇ ਖੇਤੀ ਹੈ, ਜਸ ਨੂੰ ਨਾਸ ਕਰਨ ਵਾਸਤੇ ਕੁਹਾੜੀ ਹੈ ਤੇ ਧਨ ਨੂੰ ਨਾਸ ਕਰਨ ਵਾਸਤੇ ਛੁਰੀ ਹੈ, ਸ਼ਾਂਤੀ ਨੂੰ ਨਾਸ ਕਰਨ ਵਾਸਤੇ ਝਾੜੂ ਹੈ। ਕਈ ਇਸਤਰੀਆਂ ਦੇ ਮਨ ਵਿੱਚ ਹਰ ਵਕਤ ਛਲ ਕਰਨ ਦੀ ਇੱਛਾ ਬਣੀ ਰਹਿੰਦੀ ਹੈ। Guru Gobind Singh ਸਾਹਿਬ ਜੀ ਮਹਾਰਾਜ ਨੇ ਇਸਤਰੀਆਂ ਚਰਿੱਤਰਾਂ ਵਿੱਚ ਚਾਰ ਸੌ ਪੰਜ ਚਰਿੱਤਰ ਲਿਖੇ ਹਨ। ਮਿੰਟ ਵਿੱਚ ਰੋਣਾ ਤੇ ਮਿੰਟ ਵਿੱਚ ਹੱਸ ਪੈਣਾ, ਇਹ ਦੋ ਵੱਡੇ ਚਰਿੱਤਰ ਹਨ। ਇਉਂ ਮਾਨੋ ਛਲ ਕਰਨ ਵਾਸਤੇ ਜਾਦੂਗਰਨੀ ਹੈ। ਐਸੀ ਜੋ ਖੋਟੀ ਇਸਤਰੀ ਹੈ, ਮਾਨੋ ਸਾਰੀਆਂ ਬਿਮਾਰੀਆਂ ਦੀ ਪਟਾਰੀ ਹੈ ਔਰ ਲੜਾਈ ਝਗੜੇ ਦੀ ਡਿਉਢੀ ਹੈ, ਕਿਉਂਕਿ ਜਿੰਨੇ ਵੀ ਵੈਰ ਲੜਾਈ ਝਗੜੇ ਦੁਨੀਆ ਵਿੱਚ ਹੁੰਦੇ ਹਨ, ਉਹਨਾਂ ਦਾ ਕਾਰਨ ਜਾਂ ਇਸਤਰੀ ਹੁੰਦੀ ਹੈ, ਜਾਂ ਧਨ ਹੁੰਦਾ ਹੈ, ਜਾਂ Dharti ਹੈ। ਇਸੇ ਕਰਕੇ ਇਸਤਰੀ ਨੂੰ ਲੜਾਈ ਦਾ ਮੁੱਢ ਕਹਿੰਦੇ ਹਨ। ਇਸ ਦੀ ਸੰਗਤ ਕਰਕੇ ਵੱਡਿਆਂ ਵੱਡਿਆਂ ਦਾ ਨਾਸ ਹੋ ਗਿਆ ਹੈ। ਰਾਵਣ ਤੇ ਕ੍ਰਿਚਿਕਾ ਦੀ ਮੌਤ ਤੇ ਮਹਾਭਾਰਤ ਦਾ ਯੁੱਧ ਸਭ ਇਹਨਾਂ ਤਿੰਨਾਂ ਚੀਜ਼ਾਂ ਪਿੱਛੇ ਹੀ ਹੋਇਆ ਸੀ। ਐਸੀਆਂ ਬੇਵਿਚਾਰਨ ਇਸਤਰੀਆਂ ਜਿਹੜੀਆਂ ਹੁੰਦੀਆਂ ਹਨ, ਉਹਨਾਂ ਤੋਂ ਵਾਹਿਗੁਰੂ ਦੀ ਕਿਰਪਾ ਕਰਕੇ ਹੀ ਬਚਿਆ ਜਾ ਸਕਦਾ ਹੈ। ਇਸ ਲਈ ਜਿਹੜਾ ਸਿਆਣਾ ਪੁਰਖ ਹੁੰਦਾ ਹੈ, ਉਹ ਕਦੇ ਵੀ ਇਸਤਰੀ ਦੇ ਪਿੱਛੇ ਨਹੀਂ ਲੱਗਦਾ ਤੇ ਨਾ ਹੀ ਕਿਸੇ ਖੋਟੀ ਇਸਤਰੀ ਦਾ ਧਿਆਨ ਕਰਦਾ ਹੈ। ਇਹ ਮਾਨੋ ਸ਼ਰਾਬ ਪੀਣ ਦੇ ਵਾਂਗੂ ਹੈ, ਭਾਵ ਕਿ ਸ਼ਰਾਬ ਪੀਤਿਆਂ ਹੀ ਚੜ੍ਹਦੀ ਹੈ, ਪਰ ਇਸਤਰੀ ਦਾ ਧਿਆਨ ਕੀਤਿਆਂ ਹੀ ਕਾਮ ਰੂਪੀ ਜ਼ਹਿਰ ਚੜ੍ਹ ਜਾਂਦਾ ਹੈ। ਜਿਹੜੀਆਂ ਚੰਚਲ ਇਸਤਰੀਆਂ ਹੁੰਦੀਆਂ ਹਨ, ਇਹ ਪਹਾੜ ਵਾਂਗੂ ਹੁੰਦੀਆਂ ਹਨ। ਜੋ ਵੀ ਮੂਰਖ ਇਹਨਾਂ ਦੀ ਸੰਗਤ ਕਰਦਾ ਹੈ, ਉਹ ਇਸ ਤਰ੍ਹਾਂ ਗਲ ਜਾਂਦਾ ਹੈ ਜਿਸ ਤਰ੍ਹਾਂ ਹਿਮਾਲਿਆ ਪਹਾੜ ਵਿੱਚ ਜਾ ਕੇ ਗਲ ਜਾਈਦਾ ਹੈ। ਕਦੇ ਵੀ ਬੰਦਾ ਬਚ ਨਹੀਂ ਸਕਦਾ। ਇਸ ਕਰਕੇ ਹਰ ਤਰ੍ਹਾਂ ਸਾਵਧਾਨ ਹੋ ਕੇ ਖੋਟੀ ਇਸਤਰੀ ਦੀ ਸੰਗਤ ਤੋਂ ਸਾਨੂੰ ਬਚਣਾ ਚਾਹੀਦਾ ਹੈ। ਖੋਟੀ ਇਸਤਰੀ ਕਦੇ ਵੀ ਭਲੇ ਬੁਰੇ ਦਾ ਕੋਈ ਵਿਚਾਰ ਨਹੀਂ ਕਰਦੀ। ਇਸਤਰੀ ਦਾ ਹਿਰਦਾ ਜਿਹੜਾ ਹੁੰਦਾ ਬੜਾ ਕਠੋਰ ਹੁੰਦਾ ਹੈ, ਕਿਉਂਕਿ ਇਹ ਵੱਡੇ ਵੱਡੇ ਸਿਆਣਿਆਂ ਦੀ ਮੱਤ ਮਾਰ ਦਿੰਦੀ ਹੈ। ਇਹ ਬੰਦੇ ਨੂੰ ਮਦਾਰੀ ਦੇ ਵਾਂਗੂ ਬਾਂਦਰ ਬਣਾ ਕੇ ਉਸ ਨੂੰ ਵਸ ਕਰਕੇ ਨਚਾਉਂਦੀ ਹੈ।
ਸਾਧ ਸੰਗਤ ਜੀ, ਜਿਹੜਾ ਗੁਰੂ ਸਾਹਿਬ ਨੇ ਫਰਮਾਇਆ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚੋ, ਇਸ ਵਿੱਚ ਜਿਹੜਾ ਕਾਮਦੇਵ ਹੁੰਦਾ ਹੈ ਉਹ ਇਹ ਕਹਿੰਦਾ ਹੈ ਕਿ ਮਨੁੱਖ ਦੀ ਕੀ ਗਿਣਤੀ ਹੈ ਕਿ ਇਸਤਰੀ ਦੀ ਸੰਗਤ ਕਰਕੇ ਬਚ ਜਾਵੇ। ਕਾਮਦੇਵ ਇਹ ਕਹਿੰਦਾ ਹੈ ਕਿ ਜਿਸ ਸਮੇਂ ਮੈਂ ਆਪਣਾ ਤੀਰ ਚਲਾਇਆ, ਉਸ ਸਮੇਂ ਹੀ ਦੇਵਤਿਆਂ ਦੇ ਰਾਜੇ ਇੰਦਰ ਨੇ ਗੌਤਮ ਰਿਖੀ ਦੇ ਘਰ ਵਾਲੀ ਅਹਿਲਿਆ ਦਾ ਧਰਮ ਤੋੜ ਦਿੱਤਾ। ਗੁਰੂ ਜੀ ਫਰਮਾਨ ਕਰਦੇ ਹਨ, ਗੌਤਮ ਤਪਾ ਅਹਿਲਿਆ ਇਸਤਰੀ, ਤਿਸ ਦੇਖ ਇੰਦਰ ਲੁਭਾਇਆ, ਸਹਿ ਸਰੀਰ ਚਿਹਨ ਭਗ ਹੁਏ, ਤਾਂ ਮਨ ਪਛੁਤਾਇਆ। ਇਸ ਤਰ੍ਹਾਂ ਸਵਰਗ ਦਾ ਰਾਜਾ ਇੰਦਰ ਕੋਹੜੀ ਹੋ ਕੇ ਬੜਾ ਦੁਖੀ ਹੋਇਆ। ਜਿਹੜਾ ਵੇਦਾਂ ਦੇ ਪੜ੍ਹਨ ਵਾਲਾ ਬ੍ਰਹਮਾ ਸੀ, ਉਹ ਵੀ ਆਪਣੀ ਲੜਕੀ ਤੇ ਮੋਹਿਤ ਹੋ ਕੇ ਆਪਣਾ ਧਰਮ ਭ੍ਰਿਸ਼ਟ ਕਰ ਬੈਠਾ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਕਾਮ ਬਹੁਤ ਬਲੀ ਹੈ। ਕਾਮਦੇਵ ਦੇ ਪੰਜ ਤੀਰ ਹਨ। ਇੱਕ ਤਾਂ ਹੈ ਮੋਹਨ, ਦੂਸਰਾ ਹੈ ਤਾਪਨ, ਤੀਸਰਾ ਹੈ ਵਸੀਕਰਨ, ਚੌਥਾ ਹੈ ਉਨਮਾਦਨ ਤੇ ਪੰਜਵਾਂ ਹੈ ਉਚਾਟਣ। ਪੁਰਸ਼ ਦੇ ਚਿੱਤ ਨੂੰ ਮੋਹ ਲੈਣਾ, ਇਹ ਮੋਹਨ ਤੀਰ ਹੈ। ਇਸਤਰੀ ਦੇ ਵਿਜੋਗ ਵਿੱਚ ਜਿਸ ਪੁਰਸ਼ ਦਾ ਚਿੱਤ ਤਪਦਾ ਰਹਿੰਦਾ ਹੈ, ਇਹੋ ਹੀ ਤਾਪਣ ਤੀਰ ਹੈ। ਜੋ ਇਸਤਰੀ ਦੇ ਸੁੰਦਰ ਸਰੂਪ ਨੂੰ ਦੇਖ ਕੇ ਵਸ ਵਿੱਚ ਹੋ ਜਾਂਦਾ ਹੈ, ਇਹੋ ਵਸੀਕਰਨ ਤੀਰ ਹੈ। ਜੋ ਆਪਣੇ ਮਹਿਬੂਬਾ ਤੋਂ ਵਿਛੜ ਕੇ ਪਾਗਲਾਂ ਵਾਂਗੂ ਕਰਨ ਲੱਗ ਜਾਂਦਾ ਹੈ, ਉਹ ਉਨਮਾਦਨ ਤੀਰ ਹੈ। ਜਿਹੜਾ ਪੁਰਸ਼ ਇਸਤਰੀ ਤੋਂ ਵਿਛੜ ਕੇ ਹਰ ਵਕਤ ਉਦਾਸ ਰਹਿੰਦਾ ਹੈ, ਇਹ ਹੀ ਉਚਾਟਣ ਤੀਰ ਹੈ। ਇਹ ਪੰਜ ਤੀਰ ਹਨ ਜਿਹੜੇ ਕਾਮਦੇਵ ਦੇ ਹਨ। ਜਿਸ ਨੂੰ ਇੱਕ ਵੀ ਤੀਰ ਲੱਗ ਜਾਂਦਾ ਹੈ, ਉਹ ਹੀ ਆਪਣੇ ਧਰਮ ਤੋਂ ਡਿੱਗ ਪੈਂਦਾ ਹੈ। ਜਿਹੜੇ ਲੋਕ ਇਸਤਰੀ ਨੂੰ ਦੁੱਖ ਰੂਪ ਜਾਣ ਕੇ ਤਿਆਗਣ ਦੀ ਇੱਛਾ ਕਰਦੇ ਹਨ, ਤਾਂ ਉਹਨਾਂ ਨੂੰ ਇਸਤਰੀ ਆਪਣੇ ਨੈਣਾਂ ਦੇ ਤੀਰ ਮਾਰ ਕੇ ਆਪਣੇ ਵਸ ਵਿੱਚ ਕਰ ਲੈਂਦੀ ਹੈ। ਮਨੁੱਖ ਫਿਰ ਗਿਆਨ ਨੂੰ ਭੁੱਲ ਜਾਂਦਾ ਹੈ। ਜਿਸ ਸਮੇਂ ਇਸਤਰੀ ਆਪਣੇ ਦੋਨਾਂ ਭੌਹਾਂ ਨੂੰ ਕਮਾਨ ਵਾਂਗੂ ਖਿੱਚ ਕੇ ਨੈਣਾਂ ਰੂਪੀ ਤੀਰਾਂ ਨੂੰ ਕਟਾਖ ਰੂਪੀ ਜ਼ਹਿਰ ਦੇ ਨਾਲ ਲਬੇੜ ਕੇ ਮਨੁੱਖਾਂ ਦੇ ਹਿਰਦਿਆਂ ਰੂਪੀ ਨਿਸ਼ਾਨੇ ਤੇ ਮਾਰਨਾ ਕਰਦੀ ਹੈ, ਉਸ ਸਮੇਂ ਜੋ ਵੱਡੇ ਵੱਡੇ ਭਾਰੀ ਪੰਡਤ ਵਿਦਵਾਨ ਹਨ, ਉਹ ਵੀ ਬਚਦੇ ਨਹੀਂ ਹਨ। ਤੇ ਬ੍ਰਹਮਾ ਵਰਗੇ ਤੇ ਇੰਦਰ ਵਰਗੇ ਵੱਡੇ ਵੱਡੇ ਦੇਵਤੇ ਵੀ ਇਸਤਰੀਆਂ ਪਿੱਛੇ ਭੱਜਦੇ ਫਿਰਦੇ ਹਨ। ਤੇ ਆਪਾਂ ਮਨੁੱਖ ਕੀ ਚੀਜ਼ ਹਾਂ, ਸਾਡੇ ਵਿੱਚ ਕੀ ਤਾਕਤ ਹੈ? ਫਿਰ ਸਿੱਖਾਂ ਨੇ ਗੁਰੂ ਜੀ ਨੂੰ ਫਰਮਾਇਆ ਕਿ ਗੁਰੂ ਸਾਹਿਬ ਜੀ, ਸਾਨੂੰ ਦੱਸੋ ਫਿਰ ਅਸੀਂ ਕਿਵੇਂ ਬਚੀਏ? ਤਾਂ ਗੁਰੂ ਸਾਹਿਬ ਜੀ ਅੱਗੇ ਫਰਮਾਉਂਦੇ ਹਨ ਕਿ ਜਿਹੜੇ ਚਾਰ ਪਦਾਰਥ ਹਨ, ਧਰਮ, ਅਰਥ, ਮੁਕਤੀ ਤੇ ਕਾਮਨਾ, ਇਸਤਰੀ ਇਹਨਾਂ ਦਾ ਨਿਸ਼ਚੈ ਕਰਕੇ ਹੀ ਚੰਗੀ ਤਰ੍ਹਾਂ ਨਾਸ ਕਰ ਦਿੰਦੀ ਹੈ। ਇਸ ਲਈ ਸਾਰੇ ਪਾਪਾਂ ਦਾ ਮੁੱਢ ਜਾਣ ਕੇ ਇਸ ਦਾ ਤਿਆਗ ਕਰਨਾ ਚਾਹੀਦਾ ਹੈ, ਤਾਂ ਮਨ ਦੇ ਵਿੱਚ ਸ਼ਾਂਤੀ ਆ ਸਕਦੀ ਹੈ।
ਕਿਉਂਕਿ ਜੋ ਲੋਕ ਕਾਮੀ ਤੇ ਵਿਸ਼ਈ ਹਨ, ਸਦਾ ਹੀ ਇਸਤਰੀ ਦੇ ਪ੍ਰੇਮ ਦੇ ਵਿੱਚ ਲੱਗ ਕੇ ਦਿਨ ਰਾਤ ਜੋ ਸਭ ਤੋਂ ਅਮੋਲਕ ਚੀਜ਼ ਹੈ, ਜਿਸ ਨੂੰ ਸਰੀਰ ਦਾ ਰਾਜਾ ਮੰਨਿਆ ਗਿਆ ਹੈ, ਉਸ ਕੀਮਤੀ ਚੀਜ਼ beeraj ਦਾ ਨਾਸ ਕਰਦੇ ਹਨ। ਕਿਉਂਕਿ ਜਿਨ੍ਹਾਂ ਦੇ ਸਰੀਰ ਦੇ ਵਿੱਚ ਦਿਨ ਰਾਤ beeraj ਨਿਕਲਦਾ ਰਹਿੰਦਾ ਹੈ, ਉਹਨਾਂ ਲੋਕਾਂ ਦੇ ਦਿਲ ਦਿਮਾਗ ਕਮਜ਼ੋਰ ਹੋ ਜਾਂਦੇ ਹਨ, ਨੇਤਰਾਂ ਦੀ ਨਜ਼ਰ ਘਟ ਜਾਂਦੀ ਹੈ, ਦਿਨ ਰਾਤ ਸਿਰ ਦੁਖਦਾ ਰਹਿੰਦਾ ਹੈ, ਜਿਗਰ ਕਮਜ਼ੋਰ ਹੋ ਜਾਂਦਾ ਹੈ, ਭੁੱਖ ਲੱਗਣ ਤੋਂ ਹਟ ਜਾਂਦੀ ਹੈ ਤੇ ਪੇਟ ਵਿੱਚ ਹਵਾ ਦਾ ਗੋਲਾ ਬਣਦਾ ਰਹਿੰਦਾ ਹੈ, ਅੱਖਾਂ ਪੀਲੀਆਂ ਹੋ ਜਾਂਦੀਆਂ ਹਨ। ਭਾਵ ਕਿ ਜਿੰਨੀਆਂ ਵੀ ਬਿਮਾਰੀਆਂ ਹਨ, ਸਾਰੀਆਂ ਬੰਦੇ ਨੂੰ ਲੱਗ ਜਾਂਦੀਆਂ ਹਨ। ਇਸ ਲਈ ਆਪਣੇ beeraj ਦੀ ਰੱਖਿਆ ਕਰਨੀ ਚਾਹੀਦੀ ਹੈ। ਤੇ ਜਦੋਂ ਬੰਦਾ ਤਰ੍ਹਾਂ ਤਰ੍ਹਾਂ ਦੇ ਭੋਜਨ ਛਕਦਾ ਹੈ ਤਾਂ ਉਸ ਤੋਂ ਅੱਗੇ ਰਸ ਬਣਦਾ ਹੈ, ਰਸ ਤੋਂ ਅੱਗੇ beeraj ਬਣਦਾ ਹੈ। ਸਾਰੇ ਮਨੁੱਖਾਂ ਦਾ ਜੋ ਜੀਵਨ ਹੈ ਉਹ beeraj ਦੇ ਅਧੀਨ ਹੈ। ਜਿਸ ਦੇ ਸਰੀਰ ਵਿੱਚ ਜਿੰਨਾ ਜ਼ਿਆਦਾ beeraj ਹੋਏਗਾ, ਓਨੀ ਹੀ ਹਿੱਤ ਦੇ ਵਿੱਚ ਖੁਸ਼ੀ ਹੋਏਗੀ। ਚਿੰਤਾ, ਸ਼ੋਕ ਸਾਰੇ ਉਸ ਦੇ ਦੂਰ ਹੋ ਜਾਂਦੇ ਹਨ। ਇਸ ਲਈ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਆਪਣੀ ਧਰਮ ਪਤਨੀ ਤੋਂ ਇਲਾਵਾ ਕਦੇ ਵੀ ਕੋਈ ਬੰਦਾ ਕਿਸੇ ਪਰਾਈ ਇਸਤਰੀ ਦੇ ਮਗਰ ਨਾ ਲੱਗੇ। ਇਸ ਤਰ੍ਹਾਂ ਜਿਹੜਾ ਬੰਦਾ ਆਪਣੇ beeraj ਨੂੰ ਬਚਾ ਕੇ ਰੱਖਦਾ ਹੈ, ਉਸ ਦਾ ਚਿਹਰਾ ਸੁੰਦਰ ਤੇ ਪ੍ਰਕਾਸ਼ ਰੂਪ ਹੋ ਜਾਂਦਾ ਹੈ। ਨੇਤਰਾਂ ਵਿੱਚ ਉਸ ਦੇ ਖੁਮਾਰੀ ਰਹਿੰਦੀ ਹੈ। ਜੋ ਵੀ ਇਹਨਾਂ ਦੇ ਦਰਸ਼ਨ ਕਰਦਾ ਹੈ, ਉਸ ਦਾ ਮਨ ਵੀ ਸ਼ਾਂਤ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਸ਼੍ਰੀ ਹਜ਼ੂਰ ਸੰਤ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਜਿਨ੍ਹਾਂ ਦੀ ਸੱਤਰ ਇਕਹੱਤਰ ਸਾਲ ਦੀ ਉਮਰ ਸੀ, ਉਹਨਾਂ ਦਾ ਸਰੀਰ ਇੰਨਾ ਸੁੰਦਰ ਸੀ ਮਾਨੋ ਹੁਣੇ ਹੀ ਰੂੰ ਦੇ ਵਿੱਚ ਲਪੇਟੇ ਹੋਏ ਕੱਢੇ ਹੋਣ। ਅੰਗ ਅੰਗ ਵਿੱਚ ਉਹਨਾਂ ਦੇ ਸੁੰਦਰਤਾ ਭਰੀ ਹੋਈ ਸੀ ਤੇ ਬੱਚਿਆਂ ਦੇ ਸਰੀਰ ਵਰਗਾ ਉਹਨਾਂ ਦਾ ਕੋਮਲ ਸਰੀਰ ਸੀ ਤੇ ਚਿਹਰੇ ਤੇ ਇੰਨਾ ਪ੍ਰਕਾਸ਼ ਸੀ ਕਿ ਸਾਹਮਣੇ ਦੇਖ ਕੇ ਉਹਨਾਂ ਨਾਲ ਕੋਈ ਬਚਨ ਨਹੀਂ ਸੀ ਕਰ ਸਕਦਾ। ਜਦੋਂ ਸੰਗਤ ਵੱਲ ਦੇਖਦੇ ਸਨ ਤਾਂ ਸਭ ਦੀ ਨੀਵੀਂ ਪੈ ਜਾਂਦੀ ਸੀ ਤੇ ਜਦੋਂ ਆਪਣੇ ਨੇਤਰ ਬੰਦ ਕਰਕੇ ਬੈਠਦੇ ਸਨ ਤਾਂ ਸੰਗਤ ਉਹਨਾਂ ਦੇ ਦਰਸ਼ਨ ਕਰਦੀ ਸੀ। ਇਸੇ ਤਰ੍ਹਾਂ ਹੀ ਸੰਤ ਕਿਸ਼ਨ ਸਿੰਘ ਜੀ ਮਹਾਰਾਜ ਸਨ। ਜਦੋਂ ਉਹਨਾਂ ਦੀ ਉਮਰ ਇਕਿਆਸੀ ਸਾਲ ਦੀ ਸੀ ਤਾਂ ਉਹਨਾਂ ਦੇ ਚਿਹਰੇ ਤੇ ਬਹੁਤ ਨੂਰ ਸੀ, ਸਰੀਰ ਉਹਨਾਂ ਦਾ ਫੁਰਤੀਲਾ ਸੀ ਤੇ ਸਾਰੀ ਸਾਰੀ ਰਾਤ ਭਗਤੀ ਵਿੱਚ ਬੈਠੇ ਰਹਿੰਦੇ ਸੀ। ਇਸ ਤਰ੍ਹਾਂ ਜਿਹੜਾ ਆਪਣਾ beeraj ਸੰਭਾਲ ਕੇ ਰੱਖਦਾ ਹੈ, ਉਹ ਕਦੇ ਬੁੱਢਾ ਨਹੀਂ ਹੁੰਦਾ। ਕਾਮਦੇਵ ਕਹਿੰਦਾ ਹੈ ਕਿ ਜਿਹੜੇ ਮੇਰੀ ਰੱਖਿਆ ਕਰਦੇ ਹਨ, ਭਾਵ ਇਹ ਕਿ ਮੈਨੂੰ ਸੰਭਾਲ ਕੇ ਰੱਖਦੇ ਹਨ, ਉਹਨਾਂ ਦੀ ਰੱਖਿਆ ਤਿੰਨ ਦੇਵਤੇ ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਇਹ ਕਰਦੇ ਹਨ। ਜੋ ਮੈਨੂੰ ਖੋਟੀ ਜਗ੍ਹਾ ਤਿਆਗਦੇ ਹਨ, ਭਾਵ ਕਿ ਬਿਨਾਂ ਹੀ ਕਿਸੇ ਮਤਲਬ ਤੋਂ ਗਲਤ ਤਰੀਕਿਆਂ ਦੁਆਰਾ veeraj ਦਾ ਨਾਸ਼ ਕਰਦੇ ਹਨ, ਉਹਨਾਂ ਉੱਪਰ ਤਿੰਨੇ ਦੇਵਤੇ ਨਾਰਾਜ਼ ਹੋ ਜਾਂਦੇ ਹਨ ਤੇ ਸਾਰੇ ਸੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਜਿਹੜੇ ਲੋਕ veeraj ਨੂੰ ਸੰਭਾਲ ਕੇ ਨਹੀਂ ਰੱਖਦੇ, ਉਹਨਾਂ ਨੂੰ ਤਿੰਨਾਂ ਲੋਕਾਂ ਵਿੱਚ ਥਾਂ ਨਹੀਂ ਮਿਲਦੀ। ਉਹ ਲੋਕ ਸਦਾ ਹੀ ਸੁੱਕੇ ਪੱਤਿਆਂ ਵਾਂਗੂ, ਕੱਖਾਂ ਵਾਂਗੂ ਭਰਮਦੇ ਫਿਰਦੇ ਹਨ।
ਕਾਮੀ ਪੁਰਖ ਹਮੇਸ਼ਾ ਹੀ ਆਲਸੀ ਤੇ ਦਲਿੱਦਰੀ ਹੁੰਦਾ ਹੈ ਤੇ ਕਿਸੇ ਵੀ ਕੰਮ ਕਰਨ ਨੂੰ ਉਸਦਾ ਚਿੱਤ ਨਹੀਂ ਕਰਦਾ। ਸੋ ਅੰਤ ਵਿੱਚ ਗੁਰੂ ਸਾਹਿਬ ਇਹੀ ਸਮਝਾਉਂਦੇ ਹਨ ਕਿ ਭਾਈ ਕਾਮ ਤੋਂ ਬਚੋ ਤੇ ਆਪਣਾ ਸਾਧ ਸੰਗਤ ਵਿੱਚ ਜਾਓ ਤੇ ਉੱਥੇ ਜਾ ਕੇ ਆਪਣਾ ਚਿੱਤ ਗੁਰੂ ਜੀ ਦੇ ਚਰਨਾਂ ਵਿੱਚ ਜੋੜੋ। ਸਾਧ ਸੰਗਤ ਜੀ, ਗ੍ਰਸਤ ਵੀ ਜ਼ਰੂਰੀ ਹੈ, ਪੈਸਾ ਵੀ ਜ਼ਰੂਰੀ ਹੈ ਤੇ ਨਾਲ ਨਾਲ ਭਗਤੀ ਵੀ ਜ਼ਰੂਰੀ ਹੈ, ਜਿਸ ਕਰਕੇ ਸਾਨੂੰ ਇਹ ਜਨਮ ਮਿਲਿਆ ਹੈ। ਗੁਰੂ ਸਾਹਿਬ ਦਾ ਫਰਮਾਨ ਹੈ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਾਮ ਤੇ ਕ੍ਰੋਧ ਮਨੁੱਖ ਦੇ ਸਰੀਰ ਨੂੰ ਖਤਮ ਕਰ ਦਿੰਦਾ ਹੈ, ਜਿਵੇਂ ਸੁਹਾਗਾ ਕੁਠਾਲੀ ਵਿੱਚ ਪਾਏ ਸੋਨੇ ਨੂੰ ਨਰਮ ਕਰ ਦਿੰਦਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।